ਇੱਕ ਵਾਰ ਬਾਬਾ ਫ਼ਰੀਦ ਜੀ ਇੱਕ ਜੰਗਲ ਵਿੱਚ ਧਿਆਨ ਲਗਾ ਰਹੇ ਸਨ। ਉੱਥੇ ਕੁਝ ਚੋਰ ਆਏ, ਜੋ ਇੱਕ ਪਿੰਡ ਵਿੱਚੋਂ ਚੋਰੀ ਕਰਕੇ ਆ ਰਹੇ ਸਨ। ਉਹਨਾਂ ਨੇ ਸੋਚਿਆ ਕਿ ਇਹ ਕੋਈ ਗਰੀਬ ਫ਼ਕੀਰ ਲੱਗਦਾ ਹੈ, ਇਸ ਕਰਕੇ ਆਉਂਦੇ ਜਾਂਦੇ ਕੋਈ ਇਸ ਗੱਲ 'ਤੇ ਧਿਆਨ ਨਹੀਂ ਦੇਵੇਗਾ। ਉਹ ਆਪਣੇ ਚੋਰੀ ਕੀਤੇ ਪੈਸੇ ਅਤੇ ਸਾਮਾਨ ਉੱਥੇ ਲਿਆ ਕੇ ਰੱਖ ਦੇਣਗੇ। ਚੋਰਾਂ ਨੇ ਬਾਬਾ ਜੀ ਨੂੰ ਦੇਖ ਕੇ ਪੁੱਛਿਆ, "ਫ਼ਕੀਰ ਜੀ, ਤੁਸੀਂ ਇੱਥੇ ਕੀ ਕਰ ਰਹੇ ਹੋ?" ਬਾਬਾ ਜੀ ਨੇ ਸ਼ਾਂਤੀ ਨਾਲ ਉੱਤਰ ਦਿੱਤਾ, "ਮੈਂ ਆਪਣਾ ਰੱਬ ਯਾਦ ਕਰ ਰਿਹਾ ਹਾਂ।" ਚੋਰਾਂ ਨੇ ਸੋਚਿਆ ਕਿ ਇਹ ਫ਼ਕੀਰ ਉਹਨਾਂ ਬਾਰੇ ਕਿਸੇ ਨੂੰ ਨਹੀਂ ਦੱਸੇਗਾ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਬਾਬਾ ਫ਼ਰੀਦ ਜੀ ਸੱਚ ਅਤੇ ਨਿਆਂ ਦੇ ਪੱਖੀ ਹਨ। ਜਦ ਚੋਰ ਚੋਰੀ ਦਾ ਸਾਮਾਨ ਰੱਖ ਕੇ ਚਲੇ ਗਏ, ਤਾਂ ਬਾਬਾ ਫ਼ਕੀਰ ਜੀ ਨੇ ਉਸ ਪਿੰਡ ਦੇ ਲੋਕਾਂ ਨੂੰ ਸੂਚਨਾ ਦੇ ਦਿੱਤੀ। ਜਦ ਲੋਕ ਆ ਕੇ ਚੋਰੀ ਕੀਤਾ ਸਾਮਾਨ ਵੇਖਿਆ, ਤਾਂ ਉਹ ਚੋਰਾਂ ਦੀ ਖੋਜ ਕਰਕੇ ਉਹਨਾਂ ਨੂੰ ਪਕੜਨ ਲੱਗੇ। ਜਦ ਚੋਰਾਂ ਨੂੰ ਇਹ ਪਤਾ ਲੱਗਾ ਕਿ ਇਹ ਫ਼ਕੀਰ ਨੇ ਇਹ ਸੱਚ ਬਿਆਨ ਕੀਤਾ, ਤਾਂ ਉਹ ਬਹੁਤ ਸ਼ਰਮਿੰਦੇ ਹੋਏ। ਉਹ ਬਾਬਾ ਫ਼ਰੀਦ ਜੀ ਕੋਲ ਆਏ ਅਤੇ ਉਹਨਾਂ ਤੋਂ ਮਾਫ਼ੀ ਮੰਗੀ। ਬਾਬਾ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ, ਸੱਚ ਅਤੇ ਇਮਾਨਦਾਰੀ ਹੀ ਜੀਵਨ ਦਾ ਸਹੀ ਰਾਹ ਹੈ। ਜੇਕਰ ਤੁਸੀਂ ਇਨਸਾਨੀਅਤ ਦੀ ਸੱਚੀ ਸੇਵਾ ਕਰਨੀ ਹੈ, ਤਾਂ ਮਿਹਨਤ ਕਰਕੇ ਖਾਓ। ਇਹ ਸੁਣ ਕੇ ਚੋਰਾਂ ਨੇ ਆਪਣਾ ਪੁਰਾਣਾ ਰਾਹ ਛੱਡ ਦਿੱਤਾ ਅਤੇ ਠੀਕ ਜੀਵਨ ਬਿਤਾਉਣ ਲੱਗੇ। ਸਿੱਖਿਆ: ਇਹ ਕਹਾਣੀ ਸਾਨੂੰ ਇਹ ਦੱਸਦੀ ਹੈ ਕਿ ਸੱਚ ਅਤੇ ਨਿਆਇਕਤਾ ਹਮੇਸ਼ਾ ਵਿਕਾਰਾਂ ਤੋਂ ਉੱਪਰ ਰਹਿੰਦੇ ਹਨ। ਮਿਹਨਤ ਦੀ ਕਮਾਈ ਹੀ ਸੱਚੀ ਕਮਾਈ ਹੁੰਦੀ ਹੈ ਤੇ ਬੁਰਾਈ ਛੱਡਣ ਵਾਲਾ ਹਰ ਕੋਈ ਚੰਗੀ ਜ਼ਿੰਦਗੀ ਜੀ ਸਕਦਾ ਹੈ।